ਮੈਂ ਕਿਸੇ ਵੀ ਚੀਜ਼ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਪਰ ਮੈਂ ਇਹ ਸਮਝਦਾ ਹਾਂ ਕਿ ਅਸੀਂ ਸਾਰੇ ਇੱਕ ਗੁਰੂਪੰਥ ਦਾ ਹਿੱਸਾ ਵਾਂ ਤੇ ਗੁਰੂਪੰਥ ਦਾ ਹਿੱਸਾ ਹੋਣ ਦੇ ਨਾਤੇ ਗੁਰੂਪੰਥ ਦੇ ਪ੍ਰਤੀ ਸਾਡੇ ਸਾਰਿਆਂ ਦੇ ਫਰਜ਼ਾ ਕਿ ਅਸੀਂ ਗੁਰੂਪੰਥ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹੀਏ ਤਾਂ ਉਹਦੇ ਲਈ ਅਸੀਂ ਤਤ ਪਰਾਂ ਬਾਕੀ ਗੁਰੂ ਨਾਨਕ ਪਾਤਸ਼ਾਹ ਸਭ ਸੱਚ ਜਾਣਦੇ ਆ ਗੁਰੂ ਤੋਂ ਕੋਸ਼ ਵੀ ਲੁਕਿਆ ਨਹੀਂ ਹੁੰਦਾ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਮੈਂ ਤੇ ਇਹੀ ਕਹੂੰਗਾ ਕਿ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਇਹ ਦੱਸੋ ਅੱਜ ਸੰਗਤ ਸਮਰਚੀ ਸੰਗਤ ਖਾਲਸਾ ਪੰਥ ਹੌਲਾ ਮੱਲਾ ਮਨੋਣ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਆ ਇਦਾਂ ਨਹੀਂ ਲੱਗਦਾ ਵੀ ਆਪ ਜੀ ਉਥੋਂ ਛੱਡ ਕੇ ਇੱਥੇ ਆਏ ਆ ਵੀ ਕੋਈ ਜਰਦਾ ਮਾਹੌਲ ਆ ਕੀ ਗੱਲ ਹੈ ਦੇਖੋ ਆਪਾਂ ਉਥੇ ਹੋਣਾ ਚਾਹੀਦਾ ਸ ਤੇ ਦੇਖੋ ਜੀ ਆਪਾਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆਵਾ ਤੇ ਮੂਲ ਮੰਤਰ ਦੇ ਪਾਠ ਦੇ ਵਿੱਚ ਹੈਗਾ ਨਿਰਭਉ ਨਿਰਵੈਰ ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਗਸੇਤ ਡਰੇ ਉਹ ਜਿਨੇ ਕੋਈ ਪਾਪ ਕੀਤੇ ਆ ਪਾਤਸ਼ਾਹ ਕਹਿੰਦੇ ਵੀ ਜੇ ਤੁਸੀਂ ਚੰਗੇ ਕੰਮ ਕਰੋ ਤੇ ਡਰ ਕਾਦਾ ਸਿੱਖ ਦਾ ਰੱਬ ਵੀ ਨਿਰਭਉ ਨਿਰਵੈਰ ਆ ਤੇ ਗੁਣ ਕਾ ਗੁਣੀ ਸਮਾ ਬਣਿਆ ਅਸੀਂ ਜਿਸ ਰੱਬ ਨੂੰ ਤਸੱਵਰ ਕਰਦੇ ਆ ਬਾਣੀ ਦੇ ਰਾਈ ਉਦੇ ਗੁਣ ਸਾਡੇ 'ਚ ਵੀ ਆਉਂਦੇ ਆ ਤੋ ਡਰ ਵਾਲੀ ਤੇ ਡਰ ਆਪਣੇ ਭਰਾਵਾਂ ਤੋਂ ਵੀ ਕੋਈ ਡਰਦਾ ਆਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ ਆਨੰਦਪੁਰ ਸਾਹਿਬ ਏਸਗੜ੍ਹ ਸਾਹਿਬ ਜਿੱਥੇ ਸਾਡਾ ਜਨਮ ਸਥਾਨ ਆ ਵਾਸੀ ਅਸੀਂ ਆਨੰਦਪੁਰ ਸਾਹਿਬ ਦੇ ਆ ਮਾਂ ਸਾਡੇ ਮਾਤਾ ਸਹਿਬ ਕੌਰ ਆ ਪਿਤਾ ਗੁਰੂ ਗੋਬਿੰਦ ਸਿੰਘ ਆ ਸਾਡਾ ਇੱਕ ਸਾਂਝਾ ਪਰਿਵਾਰ ਆ ਖਾਲਸਾ ਪੰਥ ਤਾਂ ਉਥੇ ਖਾਲਸਾ ਪੰਥੀ ਇਕੱਠਾ ਆਇਆ ਤੇ ਉਹ ਸਾਡੇ ਸਾਰੇ ਭਰਾ ਵਾ ਤੋ ਡਰ ਕੋਈ ਨਹੀਂ ਆ ਅਸਲ ਦੇ ਵਿੱਚ ਅਥੋੜੇ ਕੁਸ਼ਰ ਦੇਵੇਂ ਆ ਤੇ ਆਪਾਂ ਕਿਉਂ ਨਹੀਂ ਜਾਵਾਂਗੇ ਆਨੰਦਪੁਰ ਸਾਹਿਬ ਜ਼ਰੂਰ ਜਾਣਾ ਕਿ ਪਾਤਸ਼ਾਹ ਦੇ ਦਰ ਤੇ ਪਹਿਲਾਂ ਵੀ ਹਾਜ਼ਰੀ ਭਰੀ ਆ ਤੇ ਅੱਗੇ ਵੀ ਭਰਨੀ ਆ ਕਿਉਂਕਿ ਜਦੋਂ ਪਰਿਵਾਰ ਇਕੱਠਾ ਹੁੰਦਾ ਵਾ ਉਦੋਂ ਖੁਸ਼ੀਆਂ ਦਾ ਮਾਹੌਲ ਹੁੰਦਾ ਵਾ ਉਦੋਂ ਚੜ੍ਹਦੀ ਕਲਾ ਦਾ ਮਾਹੌਲ ਹੁੰਦਾ ਤੋ ਇਹ ਬੜੀਆਂ ਮੈਂ ਕਹਿੰਨਾ ਵੀ ਕੋਈ ਇਹ ਕੋਈ ਮਸਲਾ ਹੀ ਨਹੀਂ ਹੈਗਾ ਆਪਕਾ ਜਥੇਦਾਰ ਨੂੰ ਹਟਾਉਣ ਨੂੰ ਲੈ ਕੇ ਇੱਕ ਸਿਆਸੀ ਤੇ ਧਾਰਮਿਕ ਕਾਰਕੂ ਜਿਹੜੇ ਵਿਰੋਧ ਕਰ ਰਹੇ ਨੇ ਕੀ ਕਹਿਣਾ ਚਾਹਦੇ ਨੇ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ ਤੇ ਇਹ ਇਹ ਮਤਲਬ ਜਥੇਦਾਰ ਸਾਹਿਬ ਦਾ ਮਸਲਾ ਨਹੀਂ ਹੈ ਜਥੇਦਾਰ ਸਾਹਿਬ ਦਾ ਮਸਲਾ ਹੈਗਾ ਧਰਮ ਦਾ ਪ੍ਰਚਾਰ ਕਰਨਾ ਕਿਉਂਕਿ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਪਣੇ ਪੰਜਾਬ ਨੂੰ ਦੇਖਦੇ ਆ ਅੱਜ ਪੰਜਾਬ ਦੇ ਵਿੱਚ ਇੱਕ ਨਿਰਾਸ਼ਾ ਵਾ ਸਾਡੇ ਪਿੰਡ ਖਾਲੀ ਆ ਔਰ ਜਿਹੜੀਆਂ ਜਿਹੜੀ ਗੱਲ ਪ੍ਰੋਫੈਸਰ ਪੂਰਨ ਸਿੰਘ ਹੋਂਡਾ ਨੇ ਲਿਖੀ ਆ ਨਾ ਵੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ ਪੰਜਾਬ ਗੁਰੂਆਂ ਦੇ ਨਾਮ ਤੇ ਜਿਉਂਦਾ ਪਰ ਪਿਛਲੇ ਕੁਝ ਸਮੇਂ ਤੋਂ ਇੱਥੇ ਨਿਰਾਸ਼ਾ ਵਾ ਸਾਡੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਦਾ ਤੁਹਾਨੂੰ ਵੀ ਪਤਾ ਵੀ ਕੀ ਬਣਿਆ ਬਹੁਤਾ ਪ੍ਰਵਾਸ ਵੀ ਹੋਇਆ ਵਾ ਤਾਂ ਇਹ ਜਿਹੜਾ ਉਦਾਸੀ ਦਾ ਹਾਲਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨੂੰ ਤੋੜਨ ਦੀ ਲੋੜ ਆ ਉਹ ਤੋੜਿਆ ਤਾਂ ਜਾ ਸਕਦਾ ਵੀ ਜੇ ਅਸੀਂ ਸਾਰੇ ਜਾਣੇ ਤਹਈਆ ਕਰ ਲਈਏ ਵੀ ਅਸੀਂ ਪਿੰਡ ਪਿੰਡ ਪਹੁੰਚਣਾ ਤੇ ਪਿੰਡ ਪਿੰਡ ਪਹੁੰਚ ਕੇ ਧਰਮ ਪ੍ਰਚਾਰ ਕਰਨਾ ਅੱਜ ਪੰਜਾਬ ਆਵਾਜ਼ ਮਾਰਦਾ ਪਿਆ ਗੁਰੂ ਦੇ ਦੂਤਾਂ ਨੂੰ ਤੇ ਮੈਂ ਸਮਝਦਾ ਵੀ ਗੁਰੂ ਦੇ ਦੂਤ ਗੁਰੂ ਦੇ ਸਿੰਘ ਆ ਗੁਰੂ ਦੇ ਪ੍ਰਚਾਰਕ ਆ ਗੁਰੂ ਘਰ ਦੇ ਰਾਗੀ ਆ ਗੁਰੂ ਘਰ ਦੇ ਢਾਡੀ ਆ ਇਹ ਸਾਰੇ ਸਤਕਾਰਤਾ ਇਹ ਜਿਹੜੇ ਗੁਰੂ ਦੇ ਦੂਤ ਆ ਇਹ ਪਿੰਡ ਪਿੰਡ ਪਹੁੰਚਣ ਜਿੱਥੇ ਕੋਈ ਕਿਤੇ ਵੀ ਰਹਿ ਰਿਹਾ ਦੇਸ਼ ਜਾਂ ਵਿਦੇਸ਼ ਸਾਡੀ ਪਹਿਲ ਇਹ ਹੋਣੀ ਚਾਹੀਦੀ ਆ ਵੀ ਅਸੀਂ ਪੰਜਾਬ ਆਈਏ ਆਪਣੇ ਪੰਜਾਬ ਦੇ ਵਿੱਚ ਉਹ ਖੁਸ਼ੀਆਂ ਤੇ ਖੇੜੀਆਂ ਵਾਲਾ ਮਾਹੌਲ ਪਰਤ ਕੇ ਲਿਆਈਏ ਤਾਂ ਕਿ ਜਿਹੜੀ ਅੱਜ ਗੱਲ ਚੱਲ ਰਹੀ ਆ ਤੁਹਾਨੂੰ ਵੀ ਪਤਾ ਵੀ ਕਈ ਸ਼ੰਕੇ ਪ੍ਰਗਟਾਏ ਜਾ ਰਹੇ ਆ ਭਈ ਕੀ ਬੜਨਾ ਉਹਨਾਂ ਸਾਰਿਆਂ ਦਾ ਹੱਲ ਮੈਂ ਅੰਦਰ ਵੀ ਕਹਿ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਉਹੀ ਆ ਵੀ ਅਸੀਂ ਆਪ ਵੀ ਗੁਰੂ ਨਾਲ ਜੁੜੀਏ ਤੇ ਜੁੜੀਏ ਧਰਮ ਪ੍ਰਚਾਰ ਧਰਮ ਪ੍ਰਚਾਰ ਜਿੰਨਾ ਚਿਰ ਤੱਕ ਨਿਠ ਕੇ ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਆ ਭਾਵੇਂ ਬਾਹਰ ਆ ਭਾਵੇਂ ਇੱਥੇ ਆ ਜੇ ਅਸੀਂ ਸਾਰੇ ਜਾਣੇ ਮਿਲ ਕੇ ਆ ਜਾਈਏ ਇੱਥੇ ਪੰਜਾਬ 'ਚ ਤੇ ਮਿਲ ਕੇ ਪਿੰਡ-ਪਿੰਡ ਜਾਈਏ ਘਰ-ਘਰ ਜਾਈਏ ਤਾਂ ਫੇਰ ਇੱਥੇ ਹਰ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਆਵਾਜ਼ ਆਵੇ ਕਿ ਆਨੰਦ ਭਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਰਾਤ ਨੂੰ ਸੋਧਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਪਾਠ ਹੋਊਗਾ ਤੇ ਉਦੋਂ ਆਵਾਜ਼ ਆਊਗੀ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਇਸ ਕਰਕੇ ਵੇਖੋ ਬਾਣੀ ਬਾਣੀ ਦੇ ਲੜ ਲੱਗਣਾ ਬਾਣੀ ਦੇ ਲੜ ਲਾਉਣਾ ਇਹ ਸਾਡਾ ਫਰਜ਼ ਆ ਔਰ ਇਹ ਸਾਡਾ ਪ੍ਰਮੁੱਖ ਫਰਜ਼ ਆ ਅਸੀਂ ਆਪਣੇ ਫਰਜ਼ਾਂ ਤੋਂ ਕਦਾ ਚਿੱਤ ਭੱਜ ਨਹੀਂ ਸਕਦੇ ਆ ਜੀ ਜਿਹਾ ਜਿਹਾ ਮਾਜਾ ਮਾਲਵਾ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ ਹੈ ਕਿ ਕ੍ਰਮਨੀ ਕਮੇਟੀ ਫਰਾਲੇ ਕਰ ਰਹੀ ਹੈ ਇਸ ਵਾਰ ਜਦ ਤੁਸੀਂ ਦੇਖੋ ਜੀ ਧਰਮ ਪਰਵਰਤਨ ਦੇ ਜਿਹੜਾ ਮਸਲਾ ਗੰਭੀਰ ਹੈ ਇਹਦੇ ਤੋਂ ਕੋਈ ਭੱਜ ਨਹੀਂ ਸਕਦਾ ਮੈਂ ਇਹ ਸਮਝਦਾ ਵਾਂ ਕਿ ਸਾਡੀ ਗੁਰੂਤੰਦੂਰੀ ਹੈ ਅਸੀਂ ਨਾ ਮਤਲਬ ਪਦਾਰਥਵਾਦੀ ਹੋ ਗਏ ਆ ਸਾਡੇ ਸਾਹਮਣੇ ਇਤਿਹਾਸ ਤੇ ਇਹ ਹੈਗਾ ਹੀ ਭਈ ਸਿੱਖਾਂ ਨੇ ਆਪਾਂ ਜਦੋਂ ਅਰਦਾਸ ਕਰਦੇ ਆਂ ਭਈ ਬੰਦ-ਬੰਦ ਕਟਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚੜਾਏ ਗਏ ਸਾਡੇ ਬੰਦ-ਬੰਦ ਕਟੇ ਗਏ ਸਾਡੇ ਖੋਪੜੀਆਂ ਲਾਹਤੀਆਂ ਤੇ ਸ਼ਰਤ ਤੇ ਇਹ ਹੁੰਦੀ ਸੀ ਨਾ ਵੀ ਧਰਮ ਛੱਡ ਦਿਓ ਪਰ ਕਿਹੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਛੱਡਿਆ ਨਹੀਂ ਕਿਉਂਕਿ ਜੁੜੇ ਹੀ ਉਹ ਇਹ ਸਾਰੀਆਂ ਸਮੱਸਿਆਵਾਂ ਮੈਂ ਜਿਹੜੀ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਆਂ ਉਹਦਾ ਇੱਕੋ ਹੀ ਹੱਲ ਆ ਧਰਮ ਪ੍ਰਚਾਰ ਇਹ ਧਰਮ ਪ੍ਰਚਾਰ ਹੋਊਗਾ ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਪਹੁੰਚ ਕਰਾਂਗੇ ਆਪਣੇ ਸਾਰੇ ਵੀਰਾਂ ਨੂੰ ਸਾਰੀਆਂ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਦਲ ਪੰਥਾ ਨੂੰ ਨਿਰਮਲੇ ਜਿਹੜੀਆਂ ਸਾਡੀਆਂ ਉਦਾਸੀ ਸੰਪਰਦਾਵਾਂ ਦਾ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਦੇਖੋ ਮੈਂ ਨਾ ਇਹ ਕ ਪੜਿਆ ਹੈ ਕਿ ਦੇਪਈ ਕਿਦੇ ਨਾਲ ਅੱਗ ਲੱਗੀ ਸੀ ਰੁੱਖ ਨੂੰ ਤੇ ਉਹ ਜਦੋਂ ਅੱਗ ਲੱਗੀ ਸੀ ਤੇ ਉਹ ਨਾਲ ਉੱਥੇ ਪੰਛੀ ਸੜੀ ਜਾਂਦੇ ਤੇ ਉਧਰ ਦੀ ਕੋਈ ਜਦਾ ਅੱਜਕੱਲ ਸਿਆਣੇ ਬੜੇ ਬਣਦੇ ਕੋਈ ਸਿਆਣਾ ਲੰਘਿਆ ਤੇ ਉਹਨੇ ਕਿਹਾ ਬਈ ਆਗ ਲੱਗੀ ਹੈ ਪੇੜ ਕੋ ਜਲ ਰਹੇ ਹਨ ਪਾਤ ਤੂੰ ਉੱਡ ਕਿਉਂ ਨਹੀਂ ਜਾਂਦੇ ਕਿਆ ਪੰਖ ਨਹੀਂ ਤੁਮਰੇ ਪਾਸ ਜੋ ਪੰਛੀਆਂ ਦਾ ਜਵਾਬ ਕੀ ਆਗਾ ਅਸੀਂ ਕਹਿੰਦੇ ਭਈ ਫਲ ਖਾਏ ਇਸ ਪੇੜ ਕੇ ਔਰ ਬੀਠ ਲਵੇੜੇ ਪਾਤ ਅਬ ਆਗ ਲੱਗੀ ਹੈ ਇਸ ਕੋ ਤੋ ਕਿਉਂ ਨਾ ਜਲੇ ਸਾਥ ਅੱਜ ਦੇ ਪੰਜਾਬ ਨੂੰ ਮੁਸ਼ਕਲਾਵਾਂ ਦੇ ਮੁਸੀਬਤਾਂ ਵਾਂ ਤੇ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਇੱਥੇ ਪੰਜਾਬ ਤੇ ਖੜਾਂਗੇ ਪੰਜਾਬ ਲਈ ਲੜਾਂਗੇ ਤੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ ਇਹ ਤੁਹਾਡਾ ਵੀ ਮੇਰਾ ਵੀ ਇਹ ਸਾਰਿਆਂ ਦਾ ਇੱਕ ਫਰਜ਼ ਆ ਆਰਜੀਨੀ ਸਿੰਘ ਜੀ ਹੁਣੇ ਬਹੁਤ ਵਧੀਆ ਉਹ ਸਿਹਤ ਸਟਾਰਟ ਪਾਂਛੀਆਂ ਵਾਲਾ ਸ੍ਰੀ ਅਕਾਲਤਾ ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਢਾਹ ਲੱਗੀ ਆ ਮਾਨ ਮਰਿਆਦਾ ਨੂੰ ਸਿੱਧੇ ਸ੍ਰੀ ਅਕਾਲਤਾ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰ ਦਾ ਹੁੰਦਾ ਵੀ ਸੁਪਰੀਮ ਐ ਇਸ ਵੇਲੇ 4 5 10 ਕਾਰਜਕਾਰੀ ਮੈਂਬਰਾਂ ਦਾ ਗੁਲਾਮ ਬਣ ਕੇ ਸ੍ਰੀ ਅਕਾਲਤਾ ਸਾਹਿਬ ਦੇ ਜਹੇਦਾਰ ਵਿਚ ਅਧਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਮੰਗਾਰ ਸਕਦਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਜ ਵੀ ਉੱਥੇ ਹੀ ਆ ਉੱਥੇ ਰਹਿਣੀ ਆ ਕਿਉਂ ਜਿੰਨੂੰ ਸਥਾਪਿਤ ਮੇਰੀ ਪੀੜੀ ਦੇ ਮਾਲਕ ਨੇ ਕੀਤਾ ਇਹਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ហេਠਾ ਕਰ ਸਕਦਾ ਬਾਕੀ ਦੇਖੋ ਅੱਜ ਮੈਂ ਆਇਆ ਕੱਲ ਨੂੰ ਮੇਰੇ ਤਾਂ ਤੇ ਕੋਈ ਹੋਰ ਵੀ ਆਊਗਾ ਮੈਂ ਵਾਦਾ ਕਰਦਾ ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ ਮੇਰੇ 'ਚ ਘਾਟਾਂ ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ ਕਿਉਂਕਿ ਪਰਵਰਤਨ ਸ੍ਰਿਸ਼ਟੀ ਦਾ ਨਿਯਮ ਇਹਨੂੰ ਟਾਲਿਆ ਨਹੀਂ ਜਾ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਸੀ ਸਰਵੋੱਚ ਹੈ ਤੇ ਸਰਵੋੱਚ ਰਹੂਗਾ ਸਰਵੋੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਇਹ ਅਕਾਲ ਦਾ ਤਖਤਾ ਕਿ ਆਮ ਜੀ ਸਮਝਦੇ ਹੋ ਜਿਹੜੇ ਆਪਜੀ ਤੋਂ ਪਹਿਲਾਂ ਤਿੰਨ ਜਿਹੇਦਾਰ ਸਾਹਿਬਾਂ ਲਾਏ ਗਏ ਉਹਨਾਂ ਚ ਕੋ ਕਮੀਆਂ ਸੀਗੀ ਮੈਨ ਮੈਰਾ ਤਾਂ ਕੋਈ ਕਮੈਂਟ ਨਹੀਂ ਦੇਖੋ ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਮਾਦਬ ਕਰਦਾ ਬੜੇ ਵੇਖੋ ਮੇਰੇ ਲਈ ਨਾ ਇਹ ਬੜੀ ਵੱਡੀ ਆ ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜੇਸਾ ਸਥਾਨ ਦੇ ਉੱਤੇ ਮੰਨ ਲਓ ਅੰਦ ਸਤਖੰਡ ਸਾਡਾ ਸ਼੍ਰੀ ਦਰਬਾਰ ਸਾਹਿਬ ਆ ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਸੱਡ ਗਰੰਥੀ ਸਾਹਿਬ ਰਹੇ ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ ਉਹ ਉਹਨਾਂ ਪਦਮੀਆਂ ਤੇ ਬਿਰਾਜਮਾਨ ਆ ਇੱਕ ਬੰਨੇ ਭਾਈ ਗੁਰਦਾਸ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਾਡੀਆਂ ਰਵੈਤਾਂ ਕੁੱਝ ਕਹਿੰਦੀਆਂ ਵੀ ਰਹੇ ਆ ਤਾਂ ਉਹ ਉਹ ਸਿੰਘ ਸਾਹਿਬ ਜਿਹੜੇ ਆ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੁਰਨਿਆਂ ਤੇ ਚੱਲ ਰਹੇ ਆ ਤਾਂ ਫਿਰ ਉਹ ਉਹ ਜ਼ੁਬਾਨ ਤੇ ਮੈਂ ਕਹਿੰਨਾ ਸੜਦੇ ਜਿਹੜੀ ਜ਼ੁਬਾਨ ਇਹ ਜਿਹੜੀਆਂ ਸਤਕਾਰਤ ਸ਼ਖਸੀਅਤਾਂ ਸਾਡੀ ਕੌਮ ਦੀਆਂ ਪੰਥ ਦੀਆਂ ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਦੋਂ ਤੋਂ ਹੀ ਆ ਜਦੋਂ ਤੋਂ ਸਿੱਖੀ ਸੰਭਾਲੀ ਆ ਤੇ ਸਦਾ ਰਹੂਗਾ ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ ਇੱਕ ਨਾ ਚੀਜ਼ ਆ ਇਹ ਸਤਕਾਰਤ ਸ਼ਖਸੀਅਤਾਂ ਜਿਹੜੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਇਹਨਾਂ ਦੇ ਵਿੱਚ ਕੋਈ ਕਮੀਆਂ ਹੈ ਤੇ ਬਹੁਤ ਵੱਡੀਆਂ ਸ਼ਖਸੀਅਤਾਂ ਤੇ ਮੈਂ ਸਮਝਦਾ ਪੀ ਇਹ ਗੁਰੂ ਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਆ ਮਹਾਰਾਜ ਦੀ ਕਲਾ ਹੀ ਆਪੀ ਇਹ ਵੀ ਬਹੁਤ ਵੱਡੇ ਪ੍ਰਾਲੇ ਆਉਣ ਵਾਲੇ ਸਮੇਂ ਤੇ ਕਰਨੀਆਂ ਗਿਆ ਮੈਂ ਸਮਝਦਾ ਵੀ ਇਹ ਵੀ ਹੋਣਾ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸੀਅਤਾਂ ਪੰਜਾਬ ਚ ਤੁਰਨਗੀਆਂ ਇਹ ਸ਼ਖਸੀਅਤਾਂ ਵੀ ਪੰਜਾਬ ਦੇ ਪਿੰਡ ਪਿੰਡ ਜਾਣਗੀਆਂ ਘਰ ਘਰ ਜਾਣਗੀਆਂ ਨਸ਼ਿਆਂ ਦਾ ਦਰਿਆ ਵਗਦਾ ਪਿਆ ਨੌਜਵਾਨਾਂ ਨੂੰ ਹੋੜਨਗੀਆਂ ਔਰ ਇਹ ਸ਼ਖਸੀਅਤਾਂ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਪਿੰਡ ਪਿੰਡ ਘਰ ਘਰ ਜਾਵਾਂਗੇ ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ ਉਹ ਸਾਨੂੰ ਦੁਬਾਰਾ ਤੋਂ ਵੈਸੇ ਦੇ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਅਰ ਸਾਡਾ ਗੁਰੂ ਘਰ ਦੇ ਉਹ ਪਾਸ਼ਾ ਦੇ ਬਾਣੀ ਦੇ ਬਚਨ ਹਨ ਨਾ ਵੀ ਹਮ ਕੂਕਰ ਤੇਰੇ ਦਰਬਾਰ ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ ਸਾਡਾ ਫਰਜ਼ ਆ ਕਿ ਗੁਰੂ ਦੇ ਦਰ ਦੀ ਚਾੱਕਰੀ ਕਰਨੀ ਕਰਦੇ ਰਵਾਂਗੇ ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ ਕਰਦੇ ਰਵਾਂਗੇ ਇਹ ਪਦਮੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜਾਂ ਇਤਿਹਾਸ ਵਿੱਚ ਪਈਆਂ ਈ ਕਿ ਸਭੀ ਦਰਮਿੰਦਤ ਸਾਲ ਦੇ ਲੋਕੀਏ ਆਪਣੇ ਸੰਤ ਬਾਬਾ ਹਰਨਾਮ ਸਿੰਘ ਕਾਲਾ ਸਾਹਿਬ ਪਿੰਡਾਂ ਵਾਲਾ ਉਹਨਾਂ ਦੇ ਇਸ ਸਮਾਗਮ ਦੇ ਵਿੱਚ 14 ਮਾਰਚ 2125 ਸ਼ੁੱਕਰਵਾਰ ਨੂੰ ਇੱਕ ਬੁਲਾਈ ਆ ਬੀਟਿੰਗ ਬੁਲਾਈ ਆ ਕਮੂਲੀ ਸਮੂਹ ਨੂੰ ਸਾਥ ਸਮਾਜ ਤੇ ਧਿਆਨ ਸਿੰਘ ਜੱਟ ਜੰਗੀਆਂ ਜੀ ਉਹਦੇ ਵਿੱਚ ਸ਼੍ਰੀ ਕਾਲਾ ਸਾਹਿਬ ਦੇ ਕੋਈ ਨਰਾਦਰ ਤੇ ਪੰਥਕ ਭਰਾਯਾ ਦੀਆਂ ਜਿਹੜੀਆਂ ਭਾਲ ਕੋਈਆਂ ਦੇਖੋ ਦੇਖੋ ਜੀ ਦੇਖੋ ਜੀ ਇਹ ਨਾ ਪੰਥ ਦੀਆਂ ਵੱਡੀਆਂ-ਵੱਡੀਆਂ ਸੰਸਥਾਵਾਂ ਦਮਦਮੀ ਟਕਸਾਲ ਸ਼ਹੀਦਾਂ ਦੀ ਖਾਨ ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਆ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਆਪਾਂ ਸਭ ਜਾਣਦੇ ਆ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਸੀ ਤਾਂ ਅੱਗੇ ਟਕਾ ਗਿਆ ਸੀ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਨੂੰ ਜਦੋਂ ਕਿਹਾ ਗਿਆ ਫੇਰ ਰੁਕ ਜਾਓ ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿਛੇ ਥੋੜਾ ਮੁੜੀਦਾ ਇਹ ਦਾਲ ਪੰਥ ਕੌਮ ਦੀ ਸ਼ਾਨ ਆ ਇਹ ਟਕਸਾਲਾ ਸਾਡੀਆਂ ਕੌਮ ਦੀ ਸ਼ਾਨ ਆ ਤੋਂ ਮੈਂ ਇਹ ਸਮਝਦਾ ਵਾਂ ਕਿ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਸ ਸੁਣੀ ਹੈ ਕਿਸ ਕਹੀ ਹੈ ਕੋਈ ਗੱਲ ਨਹੀਂ ਉਹ ਹਮੇਸ਼ਾ ਹੀ ਸਾਡੇ ਲਈ ਸਤਕਾਰਤਾ ਸਤਕਾਰਤ ਰਹਿਣਗੇ ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲਿਆਂ ਨੇ ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ ਕਿਉਂਕਿ ਉਹਨਾਂ ਦੇ ਤਿੰਨ ਪੋਤੇ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ ਜਵੰਦੇ ਪਿੰਡਾਂ ਤਰਨਤਾਰਨ ਜਿਹੜੀ ਲਹਿਰ ਸੰਤ巴巴 ਜਰਨੈਲ ਸਿੰਘ ਖਾਲਸਾ ਜੀ ਹੋਣਾ ਨੇ ਪੰਜਾਬ ਦੇ ਹਕਾਲੀ ਸਿੱਖ ਕੌਮ ਦੇ ਹਕਾਲੀ ਚਲਾਈ ਆ ਦਮਦਮੀ ਟਕਸਾਲ ਦੇ ਮਹਾਨ ਯੋਧੇ 20ਵੀਂ ਸਦੀ ਦੇ ਮਹਾਨ ਸਿੱਖ ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਆ ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤਾ ਕੋਈ ਗੱਲ ਨਹੀਂ ਆ ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤਰੀ ਆ ਪੰਥ ਇੱਕ ਝੰਡੇ ੇਠਾ ਇਕੱਠੇ ਹੁਣ ਜਾ ਰਿਆ ਔਰ ਇਹ ਕਲਾਈਆ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ ਕੋਈ ਮੇਰਾ ਨਾਮ ਨਹੀਂ ਆ ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹਾ ਕਿਉਂਕਿ ਅਸੀਂ ਪੰਥ ਦੇ ਦਰ ਦੇ ਕੁੱਕਰ ਪੰਥਵਾ ਦੇ ਅਸੀਂ ਆ ਜੇ ਪੰਥ ਨਹੀਂ ਤੇ ਸਾਡੀ ਕੋਈ ਹੁੰਦ ਨਹੀਂ ਹੈਗੀ ਅਸੀਂ ਮਿਟ ਜਾਾਂਗੇ ਸਰ ਜੀ ਆਪ ਜੀ ਦੀ ਇੱਕ ਪੁਰਾਣੀ ਵੀਡੀਓ ਆਈ ਸੀ ਹਾਂ ਜਿਹਨੂੰ ਚਾਪ ਜੀ ਦੀ ਕੋਆਰਿਆ ਵੀ ਕਸ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਵਾਰ ਜਿਹੜਾ ਇਹ ਸਿੱਖ ਪੰਥ ਨੂੰ ਮਢੀਟਾ ਲਾਣ ਲਈ ਚਲੂਵਾਰਾ ਇਹ ਹੁਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ ਜੀ ਦੇਖੋ ਵਿਚਾਰ ਜਿਹੜਾ ਹੁੰਦਾ ਨਾ ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿਦਾ ਬਦਲ ਜਾਊਗਾ ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ ਸਿੱਖਾਂ ਦੀ ਕੜਦੀ ਕਲਾ ਨਾ ਰਹੀ ਤੇ ਜਿਹੜੇ ਹਾਲਾਤ ਤੁਸੀਂ ਆਲੇ-ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ ਮੈਂ ਇਹ ਸਮਝਦਾ ਮੈਂ ਅੰਦਰ ਹੀ ਕਹਾਂ ਆ ਕਿ ਜਿਹੜੇ ਤੁਸੀਂ ਮੇਰੇ ਬਾਰੇ ਕਹਿੰਨਾ ਤੁਸੀਂ ਉਦੋਂ ਇਹ ਕਿਹਾ ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ ਜੇ ਕੋਈ ਆਉਣ ਵਾਲੇ ਸਮੇਂ ਤੇ ਵੀ ਇਦਾਂ ਕਰਦਾ ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ ਪੰਥ ਦੇ ਸਾਹਮਣੇ ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ ਸਾਰੇ ਹੀ ਮਸਲੇ ਹੱਲ ਆ ਸਾਡੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਮੈਂ ਕੋਈ ਅਕਾਲੀ ਦਲ ਦਾ ਨੰਮਦਾ ਥੋੜਾ ਹੈਗਾ ਜੀ ਮੈਂ ਪੰਥ ਦਾ ਨਮੈਂਦਾ ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਪੰਥ ਦੀ ਚੜ੍ਹ ਦੀ ਕਲਾ ਦੇ ਲਈ ਕੀ ਯਤਨ ਹੋਣਗੇ ਤੇ ਮੈਂ ਤੁਹਾਨੂੰ ਯਤਨ ਦੱਸਦੇ ਆ ਭਾਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ ਗੁਰੂ ਨਾਨਕ ਪਾਸ਼ਾ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ ਇੱਥੇ ਅਰਦਾਸ ਕਰਕੇ ਜਾਂਦੇ ਆ ਕਿ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ ਆ ਐਸਡੀਪੀਸੀ ਦੇ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਜਿੰਨੀਆਂ ਵੀ ਸਾਡੀਆਂ ਨਿਹੰਗ ਜਥੇਬੰਦੀਆਂ ਮੈਂ ਇੱਕ ਗੱਲ ਬੜੀ ਕਰਦਾ ਨਾ ਭਾਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ ਉਹ ਬਾਹਰ ਆ ਕੇ ਲੈ ਕੇ ਆ ਕੇ ਉਹ ਉਹਨੂੰ ਢਾਉਣਾ ਮਸ਼ੀਨਾ ਮਸ਼ੂਨਾ ਅੱਜ ਕੱਲ ਵੀ ਬੜਾ ਚੱਲਦਾ ਨਾ ਇਹ ਪਹਿਲਾਂ ਜੁਪੀ ਤੇ ਚੱਲਦਾ ਸੀ ਘਰ ਢਾਉਣ ਦਾ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ ਉਹ ਅੰਦਰ ਲੜੀ ਜਾਣ ਇੱਕ ਕਹੇ ਮੈਂ ਆਹ ਕਮਰਾ ਲੈਣਾ ਦੂਜਾ ਕਹੇ ਮੈਂ ਆਹ ਕਮਰਾ ਲੈਣਾ ਤੀਜਾ ਕਹੇ ਮੈਂ ਆਹ ਕਮਰਾ ਲੈਣਾ ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ ਉਹ ਕਹਿੰਦੇ ਵੀ ਕਮਲਿਓ ਵੀ ਇਹਨਾਂ ਕਮਰੇ ਦੇ ਬਾਅਦ ਚ ਵੰਡ ਲਾਂਗੇ ਕੋਈ ਗੱਲ ਨਹੀਂ ਪਹਿਲਾਂ ਘਰ ਟਾਉਣ ਆਇਆ ਤੇ ਜਿਹੜਾ ਘਰ ਟਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ ਤੋ ਕੱਠੇ ਹੋਣਾ ਪੈਣਾ ਉਹ ਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਤੇ ਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਇੱਥੇ ਅਸੀਂ ਅਹਿਮਦ ਸ਼ਾਹ ਬਦਾਲੀ ਵਰਗਿਆਂ ਦੇ ਮੂੰਹ ਮੋੜਤੇ ਆ ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਅਸਤੀ ਨੂੰ ਆਪਾਂ ਮੇਟਾਂਗੇ ਪੰਥ ਬੜਾ ਤਗੜਾ ਪੰਥ ਚੜ੍ਹਦੀ ਕਲਾ ਦਾ ਆਤਮਾ ਗ੍ਰੰਥ ਦਾ ਸਰੀਰ ਪੰਥ ਦਾ ਪਾਤਸ਼ਾਹ ਪੰਥ ਦੇ ਉੱਤੇ ਮੇਰ ਕਰਨਗੇ ਬਖਸ਼ਿਸ਼ ਕਰਨਗੇ ਬਾਕੀ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਉਤਾ ਭਾਈਆਂ ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ ਦਲਪੰਥ ਟਕਸਾਲਾ ਨਿਰਮਲੇ ਸਾਰੇ ਅਸੀਂ ਗੁਰਸੇਖ ਆਪਸ ਵਿੱਚ ਭਰਾ ਵਾਂ ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਅ ਇਹ ਨਿਮਰਤਾ ਦੇ ਵਿੱਚ ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ ਜੇ ਕਹਿਣ ਪਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ ਮਸਲਾ ਹੱਲ ਹੋਣਾ ਚਾਹੀਦਾ ਪੰਥ ਦੀ ਏਕਤਾ ਪੰਥ ਦੀ ਚੜ੍ਹਦੀ ਕਲਾ